ਨੰਗਲ ਖੇਤਰ ਦੇ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ, ਜਿਸ ਦੇ ਚਲਦਿਆਂ ਲੋਕਾਂ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਜਿੱਥੇ ਅੱਜ ਇੱਕ ਆਲੀਸ਼ਾਨ ਕੋਠੀ ਦੇ ਵਿੱਚ ਚੋਰਾਂ ਲੱਖਾਂ ਰੁਪਏ ਦੇ ਗਹਿਣੇ ਅਤੇ ਨਕਦੀ ਚੋਰੀ ਕਰਨ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉੱਥੇ ਹੀ ਡਬਲ ਐਫ ਬਲਾਕ ਦੇ ਮਕਾਨ ਦੇ ਵਿੱਚ ਚੋਰਾਂ ਵੱਲੋਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਘਰ ਦੇ ਵਿੱਚੋਂ ਕੁਝ ਵੀ ਕੀਮਤੀ ਸਮਾਨ ਚੋਰਾਂ ਦੇ ਹੱਥ ਨਹੀਂ ਲੱਗਾ। ਐਲ ਗੱਲਬਾਤ ਕਰਦਿਆਂ ਪਰਿਵਾਰਿਕ ਮੈਂਬਰਾਂ ਨੇ ਦੱਸਿਆ ਕਿ ਉਹ ਆਪਣੇ ਰਿਸ਼ਤੇਦਾਰਾਂ ਦੇ ਘਰ ਵਿਆਹ ਉੱਤੇ ਗਏ ਸਨ ਤੇ ਜਦੋਂ ਉਹ ਸਵੇਰੇ ਵਾਪਸ ਆਏ ਤਾਂ ਘਰ ਦੇ ਬਾਹਰ ਦਾ ਤਾਲਾ ਲੱਗਿਆ ਹੋਇਆ ਸੀ, ਪਰ ਘਰ ਅੰਦਰ ਦਾ ਤਾਲਾ ਟੁੱਟਿਆ ਸੀ ਤੇ ਘਰ ਦੇ ਅੰਦਰ ਪਿਆ ਸਾਰਾ ਸਮਾਨ ਵੀ ਖਿਲਾਰਿਆ ਹੋਇਆ ਸੀ। ਘਰ ਅੰਦਰ ਅਲਮਾਰੀ ਵੀ ਖੁੱਲੀ ਹੋਈ ਸੀ, ਉਸ ਦਾ ਸਾਰਾ ਸਮਾਨ ਵੀ ਬਾਹਰ ਕੱਢਿਆ ਹੋਇਆ ਸੀ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਪ੍ਰਸ਼ਾਸਨ ਨੂੰ ਇਨ੍ਹਾਂ ਲੋਕਾਂ ਦੇ ਖਿਲਾਫ ਸਖਤ ਰੁਖ ਅਪਣਾਉਣਾ ਚਾਹੀਦਾ ਹੈ ਤਾਂ ਜੋ ਭਵਿੱਖ ਵਿੱਚ ਅਜਿਹੀਆਂ ਵਾਰਦਾਤਾਂ ਨੂੰ ਠੱਲ ਪੈ ਸਕੇ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਤੁਸੀਂ ਉਸ ਵੇਲੇ ਕਿੱਥੇ ਸੀ ਜਿਸ ਵੇਲੇ ਵਾਰਦਾਤ ਹੋਈ ਹੈ?
ਸਰ, ਮੈਂ ਆਪਣੀ ਅਸੀਂ ਮੈਰਿਜ 'ਚ ਗਏ ਵੇ ਤੇ ਮੇਰੇ ਨਰੋਰਿਆਂ ਦਾ ਵਿਆਹ ਤਾਂ ਮਲੂਕਪੁਰ ਪਿੰਡ, ਅਸੀਂ ਉੱਥੇ ਗਏ ਵੇ ਤੇ ਸਰ।
ਹਾਂ। ਹੂੰ ਹਾਂ ਹਾਂ
ਅਸੀਂ ਕੱਲ੍ਹ ਸ਼ਾਮੀ ਤਕਰੀਬਨ ਪੰਜ ਕੁ ਵਜੇ ਗਏ, ਸਵੇਰੇ ਅਸੀਂ ਗਿਆਰਾਂ ਕੁ ਵਜੇ ਆਏ। ਜਦੋਂ ਅਸੀਂ ਆ ਕੇ ਦੇਖਿਆ ਵੀ ਬਾਹਰ ਦੇ ਲੋਕ ਥੋੜ੍ਹੇ ਅੱਗੇ ਪਿੱਛੇ ਹੋਏ ਵੇ, ਫਿਰ ਆਹ ਦਰਵਾਜ਼ੇ ਦਾ ਲੋਕ ਟੁੱਟਿਆ ਵਾ ਤਾਂ ਸਮਾਨ ਸਾਰਾ ਉਥਲ ਪੁਥਲ, ਲੋਕਰ ਵਗੈਰਾ ਭੰਨੇ ਹੋਏ ਤੇ।
ਹੂੰ ਤੇ ਬਚਾ ਰਿਹਾ, ਕੋਈ ਨੁਕਸਾਨ ਤੇ ਨਹੀਂ?
ਹਾਂਜੀ ਸਰ। ਨਹੀਂ ਸਰ, ਨੁਕਸਾਨ ਨਹੀਂ ਕੋਈ ਵੀ ਹੋਇਆ।
ਹੂੰ ਤੇ ਡਰ ਤਾਂ ਨਹੀਂ ਲੱਗਦਾ ਕਿ ਅੱਗੇ ਵਾਸਤੇ?
ਹਾਂਜੀ ਹਾਂਜੀ। ਡਰ ਤਾਂ ਲੱਗਦਾ ਹੀ ਹੈ ਸਰ। ਹੁਣ ਅਸੀਂ ਜ- ਕਦੀ ਸੁੰਨਾ ਛੱਡ ਕੇ ਵੀ ਨਹੀਂ ਜਾ ਸਕਦੇ, ਕਈ ਵਾਰ ਬੱਚੇ ਘਰੇ ਛੱਡਣੇ ਪੈਂਦੇ ਇਕੱਲੇ, ਹੁਣ ਤਾਂ ਕੋਈ ਸੇਫ ਹੀ ਨਹੀਂ ਹੈਗਾ ਵੀ।
ਹਾਂ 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 ਹਾਂ
ਇਹ ਹੈਗਾ ਥੋੜ੍ਹੀ ਦਿੱਕਤ ਆਇਆ ਕਰਦੀ ਵੀ ਚਲੋ ਪ੍ਰਸ਼ਾਸਨ ਨੂੰ ਮਾੜਾ ਮੋਟਾ ਦੇਖਣਾ ਚਾਹੀਦਾ, ਕੁਛ ਕਾਰਵਾਈ ਕਰਨ ਤਾਂ ਕਿ ਅੱਗੇ ਵਾਸਤੇ ਲੋਕਾਂ ਨੂੰ ਕੋਈ ਨਾ ਮਾੜੀ ਮੋਟੀ ਸਹੂਲਤ ਮਿਲ ਜਾਵੇ। ਹਾਂਜੀ ਸਰ।
ਹਾਂ।
ਹਰਦੀਪ ਕੌਰ।
ਬਿਲਕੁਲ ਜੀ, ਘਰ ਦੇ ਮਾਲਕ ਹਰਦੀਪ ਕੌਰ। ਵਾਰਡ ਦੇ ਵਿੱਚ ਚੋਰੀ ਦਾ ਪ੍ਰਯਾਸ ਹੋਇਆ, ਇੱਕ ਪਾਸੇ ਤਾਂ ਚੋਰੀ ਦਾ ਪ੍ਰਯਾਸ ਅਸਫਲ ਹੋ ਗਿਆ, ਲੇਕਿਨ ਤੁਹਾਡੇ ਨਾਲ ਦੇ ਵਾਰਡ ਦੇ ਵਿੱਚ ਚੋਰੀ ਹੋ ਵੀ ਗਈ ਸੀ।
ਬੜਾ ਮੰਦਭਾਗਾ ਜਦੋਂ ਪਤਾ ਲੱਗਾ ਕਿ ਡਬਲ ਐਫ ਦੇ ਵਿੱਚ ਵੀ ਜਿਹੜੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ।
ਕੀ ਕਹਿਣਾ?
ਇਹ ਜਿਹੜਾ ਕੰਮ ਹੈ, ਉਹ ਨੌਜਵਾਨ ਜਿਹੜੇ ਭਟਕ ਚੁੱਕੇ ਆ ਸਮਾਜ ਦੇ ਵਿੱਚ, ਨਸ਼ਿਆਂ ਦੇ ਆਦੀ ਹੋ ਚੁੱਕੇ ਆ, ਜਦੋਂ ਨਸ਼ੇ ਪੂਰੇ ਨਹੀਂ ਹੁੰਦੇ ਤਾਂ ਉਹ ਇਹਨਾਂ ਆਮ ਇਨਸਾਨਾਂ ਦੇ, ਜਿਹੜਾ ਇਨਸਾਨ ਇੱਕ ਤਿਣਕਾ ਤਿਣਕਾ ਚੁੱਕ ਕੇ ਇੱਕ ਅ, ਪੰਛੀਆਂ ਦੀ ਤਰ੍ਹਾਂ ਆਪਣਾ ਆਲਣਾ ਬਣਾਉਂਦਾ ਹੈ ਔਰ ਕਿੱਦਾਂ ਕਿੱਦਾਂ ਲੋਕ ਇਹ ਆਪਣਾ ਸਮਾਨ ਬਣਾਉਂਦੇ ਆ। ਇਸ ਵੇਲੇ ਜਿਹੜਾ ਟਾਈਮ ਹੈ, ਤੁਹਾਨੂੰ ਪਤਾ ਕਿ ਮਹਿੰਗਾਈ ਦੇ ਵਿੱਚ ਇਹ ਲੋਕ ਤਿਣਕਾ ਤਿਣਕਾ ਇਕੱਠਾ ਕਰਕੇ ਆਪਣਾ ਘਰ ਬਣਾਉਂਦੇ ਆ। ਲੇਕਿਨ ਇਹ ਜਿਹੜੇ ਅਸਮਾਜਿਕ ਤੱਤਵ, ਉਹਨਾਂ ਨੂੰ ਮੈਂ ਇਹ ਨਿਵੇਦਨ ਵੀ ਕਰਨਾ ਚਾਹੁੰਦਾ ਔਰ ਤਾਕੀਦ ਕਰਨਾ ਚਾਹੁੰਦਾ ਕਿ ਤੁਸੀਂ ਆਪਣੇ ਨਸ਼ਿਆਂ ਨੂੰ ਪੂਰਾ ਕਰਨ ਦੇ ਲਈ ਇਹਨਾਂ ਆਮ ਇਨਸਾਨਾਂ ਦੇ ਘਰਾਂ ਨੂੰ ਨਿਸ਼ਾਨਾ ਨਾ ਬਣਾਓ। ਔਰ ਮੈਂ ਪੁਲਿਸ ਨੂੰ ਵੀ ਇਹ ਤਾਕੀਦ ਕਰਦਾ ਹਾਂ ਕਿ ਇਹਨਾਂ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇ, ਕਿਉਂਕਿ ਇਹ ਲੋਕ ਜਦੋਂ ਇਹਨਾਂ ਦਾ ਨਸ਼ਾ ਪੂਰਾ ਨਹੀਂ ਹੁੰਦਾ ਤਾਂ ਇਹ ਆਮ ਲੋਕਾਂ ਦੇ ਜਿਹੜੇ ਘਰਾਂ ਨੂੰ ਨਿਸ਼ਾਨਾ ਬਣਾ ਰਹੇ ਨੇ, ਜੋ ਬੜਾ ਮੰਦਭਾਗਾ ਹੈ।
ਤੇ ਸਰ, ਜਿਸ ਵੇਲੇ ਇਹ ਵਾਰਦਾਤ ਹੋਈ ਉਸ ਵੇਲੇ ਪਰਿਵਾਰ ਦੇ ਲੋਕ ਘਰ ਨਹੀਂ ਸੀ?
ਉਸ ਵੇਲੇ ਜਿਹੜੇ ਪਰਿਵਾਰ ਦੇ ਲੋਕ ਵਿਆਹ ਅਟੈਂਡ ਕਰਨ ਗਏ ਹੋਏ ਸੀਗੇ। ਜਦੋਂ ਸ- ਵਾਪਸ ਸਵੇਰੇ ਆਏ ਤਾਂ ਉਹਨਾਂ ਨੇ ਜਦੋਂ ਦੇਖਿਆ ਤਾਂ ਬਾਹਰਲੀ ਜਿਹੜਾ ਤਾਲਾ ਲੱਗਿਆ ਹੋਇਆ ਸੀਗਾ ਔਰ ਅੰਦਰ ਦੇ ਤਾਲੇ ਜਿਹੜੇ ਟੁੱਟੇ ਹੋਏ ਸੀਗੇ ਔਰ ਇਹ ਸਾਰਾ ਸਮਾਨ ਜਿਹੜਾ ਇਹਨਾਂ ਨੇ ਹੁਣ ਸੈੱਟ ਕਰ ਲਿਆ। ਇਹਨਾਂ ਦੇ ਬੈੱਡਾਂ ਦਾ ਵੀ ਸਾਰਾ ਇੱਥੇ ਖਲਾਰਾ ਪਿਆ ਹੋਇਆ ਸੀਗਾ ਔਰ ਇਹਨਾਂ ਦੀ ਅਲਮਾਰੀ ਵੀ ਪੂਰੀ ਜਿਹੜੀ ਖਿਲਰੀ ਹੋਈ ਸੀ, ਹੁਣ ਸਮਾਨ ਜਿਹੜਾ ਸੈੱਟ ਕਰਕੇ ਲਗਾ ਦਿੱਤਾ। ਪਰ ਮੈਂ ਇਹਦੇ ਨਾਲ ਨਾਲ ਇੱਕ ਹੋਰ ਵੀ ਜਿਹੜੇ ਸਾਡੇ ਸਮਾਜ ਦੇ ਵਿੱਚ ਗਲੀਆਂ ਦੇ ਵਿੱਚ ਲੋਕ ਰਹਿੰਦੇ ਆ, ਮਹੱਲਿਆਂ ਦੇ ਵਿੱਚ ਲੋਕ ਰਹਿੰਦੇ, ਮੈਂ ਉਹਨਾਂ ਨੂੰ ਵੀ ਇਹ ਅਗਾਹ ਕਰਨਾ ਚਾਹੁੰਦਾ ਕਿ ਤੁਸੀਂ ਵੀ ਜਿਹੜੇ ਆ ਉਹ ਸੁਚੇਤ ਰਹੋ, ਕਿਉਂਕਿ ਨੰਗਲ ਦੇ ਵਿੱਚ ਇਹਨਾਂ ਵਾਰਦਾਤਾਂ ਨੂੰ ਅਗਰ ਅੰਜਾਮ ਦੇਣ ਤੋਂ ਬਚਾਉਣ ਦੇ ਲਈ ਜਿੱਥੇ ਪੁਲਿਸ ਕਾਰਗਰ ਸਾਬਤ ਹੋਵੇਗੀ, ਉੱਥੇ ਜਿਹੜੇ ਆਮ ਜਨਮਾਨਸ, ਜਿਹੜੇ ਲੋਕ ਗਲੀਆਂ 'ਚ ਰਹਿੰਦੇ ਆ, ਉਹ ਵੀ ਜਿਹੜੇ ਇਦਾਂ ਦੇ ਅਨਸਰਾਂ ਦਾ ਥੋੜਾ ਧਿਆਨ ਰੱਖਣ ਤਾਂ ਕਿ ਚੋਰੀਆਂ ਨੂੰ ਬਚਾਇਆ ਜਾ ਸਕੇ।